ਬਾਈ, ਆਪਾਂ ਜੈਗੜ੍ਹ ਫੋਰਟ ਦੇਖ ਕੇ ਥੱਲੇ ਨੂੰ ਉਤਰ ਰਹੇ ਹਾਂ ਤੇ ਇੱਥੇ ਆਪਾਂ ਨੂੰ ਰਾਸਤੇ 'ਚ ਬਾਈ ਹੋਣੀ ਮਿਲੇ ਸੀਗੇ। ਉਹ ਕਹਿੰਦੇ ਅਸੀਂ ਤੁਹਾਡੀਆਂ ਵੀਡੀਓਜ਼ ਦੇਖਦੇ ਹਾਂ ਤੇ ਬਾਈ ਹੋਣੀ ਇਜ਼ਰਾਈਲ ਤੋਂ ਨੇ। ਇਜ਼ਰਾਈਲ ਬਾਈ ਕਹਿੰਦੇ ਮੈਂ 1994 ਦਾ ਗਿਆ ਹੋਇਆ, ਦੁਆਬੇ ਏਰੀਏ 'ਚੋਂ ਸੀ ਬਾਈ, ਨਵੇਂ ਸ਼ਹਿਰ ਤੋਂ। ਤੇ ਬਹੁਤ ਬਾਈ ਨਾਲ ਚੰਗਾ ਲੱਗਿਆ ਸੀ, 20 ਮਿੰਟ ਬਾਈ ਕੋਲ ਖੜੇ ਰਹੇ ਤੇ ਬਾਈ ਕਹਿੰਦਾ ਆਪਾਂ ਖਾਣੇ ਪੀਣੇ ਆ ਥੱਲੇ ਜਾ ਕੇ ਕੁਛ ਰੋਟੀ ਪਾਣੀ, ਹਨਾ, ਵੀ ਤੁਸੀਂ ਟਾਈਮ ਕੱਢਿਓ। ਤੇ ਬਾਈ ਨੂੰ ਅਸੀਂ ਕਿਹਾ ਵੀ ਅਸੀਂ ਆਹ ਕਿਲ੍ਹਾ ਦੇਖ ਕੇ ਫੇਰ ਆਉਣੇ ਆ, ਵੀ ਥੱਲੇ ਮਿਲਦੇ ਆ। ਤੇ ਅੱਜ ਸ਼ਾਮ ਨੂੰ ਦੇਖਾਂਗੇ, ਬਾਈ ਹੋਣੀਆਂ ਨਾਲ ਮਿਲਾਂਗੇ ਤੇ ਚੱਲਦੇ ਆ ਥੱਲੇ ਨੂੰ, ਉਤਰ ਰਹੇ ਆ ਆਪਾਂ। ਬਾਕੀ ਵੀਡੀਓ ਜਾ ਕੇ ਥੱਲੇ ਬਣਾਉਣੇ ਆ, ਕਿਉਂਕਿ ਥੱਲੇ ਨੂੰ ਉਤਰਾਈ ਬਹੁਤ ਹੈ ਤੇ ਵੀਡੀਓ ਖੈਰ ਇੱਥੇ ਘੱਟ ਬਣਦੀ ਆ, ਉਤਰਾਈਆਂ ਬਹੁਤ ਜ਼ਿਆਦਾ ਨੇ ਇੱਥੇ। ਥੱਲੇ ਵਾਪਸੀ ਤੇ ਤਾਂ ਸਾਈਕਲ ਰੁੜੇ ਜਾਂਦੇ ਨੇ, ਬ੍ਰੇਕ ਲਾ ਕੇ ਲੈ ਕੇ ਆਉਣੇ ਪੈਂਦੇ ਨੇ ਬਹੁਤ ਧਿਆਨ ਨਾਲ, ਕਿਉਂਕਿ ਥੱਲੇ ਨੂੰ ਰੋਡ ਬਹੁਤ ਜ਼ਿਆਦਾ ਆ, ਗੱਡੀਆਂ ਵੀ ਮੂਹਰੋਂ ਤੇਜ਼ ਆਉਂਦੀਆਂ ਨੇ। ਤੇ ਥੱਲੇ ਚੱਲਦੇ ਹਾਂ ਆਪਾਂ ਅੰਬੇਰ ਫੋਰਟ, ਅੰਬੇਰ ਫੋਰਟ ਦੇਖਦੇ ਹਾਂ ਜਾ ਕੇ ਹੁਣ ਆਪਾਂ, ਇੱਥੋਂ ਦਾ ਸਭ ਤੋਂ ਸੋਹਣਾ ਤੇ ਮਸ਼ਹੂਰ ਕਿਲ੍ਹਾ। ਆਪਾਂ ਪਹੁੰਚ ਗਏ ਜੀ ਅਮੇਰ ਕਿਲ੍ਹੇ ਦੇ ਬਿਲਕੁਲ ਨੇੜੇ। ਆ ਸਾਹਮਣੇ ਜਿਹੜਾ ਤੁਸੀਂ ਇਮਾਰਤ ਦੇਖ ਰਹੇ ਹੋ, ਇਹ ਅਮੇਰ ਕਿਲ੍ਹੇ ਦੀ ਇਮਾਰਤ ਆ। ਬਹੁਤ ਵੱਡਾ ਕਿਲ੍ਹਾ ਇਹ। ਤੇ ਇਹ ਜਿਹੜਾ ਇਹ ਕਿਲ੍ਹਾ ਹੈ, ਬਿਲਕੁਲ ਇਹ ਜਿਹੜੀ ਝੀਲ ਹੈ ਉਹਦੇ ਕੰਢੇ ਤੇ ਹੈ। ਇਹ ਝੀਲ ਦਾ ਨਾਮ ਆ ਮਾਓਟਾ, ਮਾਓਟਾ ਲੇਕ ਇਹਨੂੰ ਕਿਹਾ ਜਾਂਦਾ। ਮਾਓਟਾ ਲੇਕ ਇਹਦੇ ਜਿਹੜੀ ਉਹ ਨਾਲ ਨਾਲ ਚੱਲਦੀ ਹੈ ਤੇ ਉੱਪਰ ਇਹ ਅਮੇਰ ਕਿਲ੍ਹਾ, ਇਹ ਆਪਾਂ ਦੇਖਣ ਉਹ ਚੱਲਦੇ ਹਾਂ। ਇਹ ਜਿਹੜਾ ਕਿਲ੍ਹਾ 1592 ਦੇ ਵਿੱਚ ਜਿਹੜਾ ਉਹ ਬਣਵਾਇਆ ਗਿਆ ਸੀਗਾ ਮਹਾਰਾਜਾ ਮਾਨ ਸਿੰਘ ਉਹਨਾਂ ਵੱਲੋਂ। ਇਹ ਝੀਲ ਦੇ ਨਾਲ ਨਾਲ ਸੜਕ ਹੈ, ਜਿਹੜੀ ਸੜਕ ਤੇ ਆਪਾਂ ਸਫ਼ਰ ਕਰ ਰਹੇ ਹਾਂ। ਇੱਥੋਂ ਬਹੁਤ ਸੋਹਣਾ ਨਜ਼ਾਰਾ ਬਣਦਾ ਅਮੇਰ ਕਿਲ੍ਹੇ ਦਾ। ਤੇ ਇਹਦੇ ਉੱਪਰ ਜਿਹੜਾ ਉਹ ਜੈਗੜ੍ਹ ਫੋਰਟ ਆ, ਜਿਹੜਾ ਆਪਾਂ ਦੇਖ ਕੇ ਆਏ ਹਾਂ, ਜਿਹੜਾ ਜੈਗੜ੍ਹ ਫੋਰਟ ਆ, ਇਸ ਅਮੇਰ ਕਿਲ੍ਹੇ ਨੂੰ ਇਹ ਮਤਲਬ ਉਹਦੀ ਸੁਰੱਖਿਆ ਵਾਸਤੇ ਬਣਾਇਆ ਗਿਆ ਸੀ ਮਹਾਰਾਜਾ ਵੱਲੋਂ। ਇਹ ਝੀਲ ਹੈ, ਬਹੁਤ ਖੂਬਸੂਰਤ ਨਜ਼ਾਰਾ। ਖੈਰ ਇਹਦੇ 'ਚ ਹਲੇ ਕਿਸ਼ਤੀਆਂ ਕੁਸ਼ਤੀਆਂ ਤਾਂ ਕੋਈ ਚੱਲਦੀਆਂ ਨਹੀਂ ਹੈਗੀਆਂ, ਵੈਸੇ ਹੀ ਆ। ਤੇ ਕਾਫੀ ਵੱਡਾ ਕਿਲ੍ਹਾ, ਇਹਨੂੰ ਵੀ ਕਾਫੀ ਟਾਈਮ ਲੱਗ ਜਾਂਦਾ ਦੇਖਣ ਨੂੰ। ਤੇ ਸਮਾਂ ਸ਼ਾਮ 4 ਕੁ ਵਜੇ ਦਾ ਹੋ ਗਿਆ ਤੇ ਆਪਾਂ ਕਿਲ੍ਹਾ ਜਾ ਕੇ ਦੇਖਦੇ ਹਾਂ। ਇੱਥੇ ਪਾਰਕਿੰਗ ਦਾ ਪ੍ਰਬੰਧ ਦੇਖਦੇ ਹਾਂ, ਸਾਈਕਲ ਖੜਾਉਂਦੇ ਹਾਂ, ਫਿਰ ਅੰਦਰ ਜਾ ਕੇ ਸਾਰਾ ਜਿਹੜਾ ਉਹ ਕਿਲ੍ਹਾ ਘੁੰਮਦੇ ਆਂਗੇ। ਤੇ ਸਾਹਮਣੇ ਬਹੁਤ ਸੋਹਣਾ ਨਜ਼ਾਰਾ ਅਮੇਰ ਕਿਲ੍ਹੇ ਦਾ। ਤੇ ਆਹ ਝੀਲ ਹੈ, ਝੀਲ ਦੇ ਬਿਲਕੁਲ ਕੰਢੇ ਤੇ ਵਸਿਆ ਹੋਇਆ। ਇਹ ਕਾਫੀ ਲੰਬੀ ਝੀਲ ਹੈ, ਕਾਫੀ ਪਾਣੀ ਹੈ ਇਸ ਝੀਲ ਦੇ ਵਿੱਚ। ਤੇ ਇਹਦੇ ਉੱਪਰ ਵਾਲੇ ਪਾਸੇ ਆਹ ਜੈਗੜ੍ਹ ਫੋਰਟ ਰਹਿ ਗਿਆ। ਜੇ ਆਪਾਂ ਤੁਰ ਕੇ ਆਉਣਾ ਤਾਂ ਜੈਗੜ੍ਹ ਫੋਰਟ ਤੋਂ ਅਮੇਰ ਫੋਰਟ ਨੂੰ ਰਾਸਤਾ ਆਉਂਦਾ, ਪਰ ਸਾਡੇ ਕੋਲ ਸਾਈਕਲ ਸੀ ਤਾਂ ਸਾਨੂੰ ਬਾਏ ਰੋਡ ਆਉਣਾ ਪਿਆ। ਤੇ ਇਹ ਕਿਲ੍ਹਾ ਦੇਖਦੇ ਹਾਂ, ਟਿਕਟ ਆਪਾਂ ਟਿਕਟ ਕਾਊਂਟਰ ਤੋਂ ਲੈਂਦੇ ਹਾਂ, ਅੰਦਰ ਜਾ ਕੇ ਕਿਲ੍ਹਾ ਜਿਹੜਾ ਉਹ ਵਿਜ਼ਿਟ ਕਰਦੇ ਆਂਗੇ। ਆਪਾਂ ਚੱਲਦੇ ਹਾਂ ਜੀ Amer fort, ਅਮੇਰ ਕਿਲ੍ਹਾ ਜਿਹੜਾ ਉਹ ਦੇਖਦੇ ਹਾਂ। ਤੇ ਕਾਫੀ ਆਪਾਂ ਨੂੰ ਪੈਦਲ ਚੱਲ ਕੇ ਜਿਹੜਾ ਉਹ ਉੱਪਰ ਜਾਣਾ ਪਊ, ਕਿਉਂਕਿ ਇਹ ਕਿਲ੍ਹਾ ਜਿਹੜਾ ਉਹ ਕਾਫੀ ਉੱਚਾ, ਉੱਚੀ ਥਾਂ ਤੇ ਇਹ ਕਿਲ੍ਹਾ ਜਿਹੜਾ ਉਹ ਬਣਿਆ ਹੋਇਆ। ਤੇ ਸ਼ਾਇਦ ਮੈਨੂੰ ਲੱਗਦਾ ਵੀ ਟਿਕਟ ਕਾਊਂਟਰ ਵੀ ਇਹਦਾ ਉੱਪਰਲੇ ਵਾਲੇ ਪਾਸੇ ਆ। ਇਹ ਜਿਹੜਾ ਕਿਲ੍ਹਾ ਨਾ, ਇਹਦਾ ਕਾਫੀ ਸਾਰਾ ਏਰੀਆ ਆਪਾਂ ਬਿਨਾਂ ਟਿਕਟ ਤੋਂ ਵੀ ਦੇਖ ਸਕਦੇ ਹਾਂ। ਜਿਵੇਂ ਆਹ ਸਾਰਾ ਏਰੀਆ, ਇੱਥੇ ਤੱਕ ਆਉਣ ਦੀ ਕੋਈ ਟਿਕਟ ਨਹੀਂ ਹੈਗੀ। ਇਹਦੇ ਟਿਕਟ ਕਾਊਂਟਰ ਉੱਪਰ ਚੜ੍ਹ ਕੇ ਨੇ, ਕਾਫੀ ਉੱਪਰ ਜਾਣਾ ਪੈਂਦਾ। ਜਿਵੇਂ ਬਹੁਤ ਸਾਰੇ ਜਣੇ ਜਾ ਵੀ ਰਹੇ ਨੇ, ਬਹੁਤ ਸਾਰੇ ਟੂਰਿਸਟ, ਹੈ ਨਾ। ਇਹ ਪੈਦਲ ਰਸਤਾ ਜਿਹੜਾ ਉਹ ਬਣਿਆ ਹੋਇਆ ਤੇ ਰਸਤਾ ਜਿਹੜਾ ਅੱਗੇ ਨੂੰ ਜਾਂਦਾ ਉੱਪਰ ਨੂੰ, ਤੇ ਉੱਥੇ ਇਹਨਾਂ ਨੇ ਫੁਫਾਰੇ ਲਾਏ ਹੋਏ ਨੇ। ਪੂਰੀ ਸ਼ਾਹੀ ਫੀਲ ਆਉਂਦੀ ਆਪਾਂ ਨੂੰ ਇਹ ਕਿਲ੍ਹੇ ਦੇ ਵਿੱਚ ਆ ਕੇ। ਤੇ ਇਹ ਜਿਹੜਾ ਕਿਲ੍ਹਾ ਅੱਜ ਆਪਾਂ ਦੇਖਾਂਗੇ ਨਾ, ਤੇ ਜਿਹੜੇ ਇੱਥੋਂ ਦੇ ਰਾਜੇ ਸੀਗੇ, ਇਸੇ ਕਿਲ੍ਹੇ ਦੇ ਵਿੱਚ ਰਹਿੰਦੇ ਹੁੰਦੇ ਸੀਗੇ। ਤੇ ਗੱਲਾਂ ਬਾਤਾਂ ਸਾਰੀਆਂ ਆਪਾਂ ਖੈਰ ਉੱਪਰ ਕਰਦੇ ਹਾਂ ਜਾ ਕੇ। ਤੇ ਮੌਸਮ ਸਿਆਲਾਂ ਦਾ ਹੋਣ ਕਰਕੇ ਬਹੁਤ ਵੱਡੀ ਗਿਣਤੀ ਦੇ ਵਿੱਚ ਟੂਰਿਸਟ ਰਾਜਸਥਾਨ ਘੁੰਮਣ ਦੇ ਲਈ ਆਉਂਦਾ।
ਰਸ਼ ਬਹੁਤ ਜ਼ਿਆਦਾ ਆ ਸਾਰੀ ਕਿਲ੍ਹਿਆਂ ਦੇ ਵਿੱਚ, ਜਿਹੜੀ ਮਰਜ਼ੀ ਟੂਰਿਸਟ ਪਲੇਸ ਤੇ ਆਪਾਂ ਚਲੇ ਜਾਈਏ। ਇਹ ਸਾਰੀ ਜਿਹੜੀ ਤੁਸੀਂ ਇਮਾਰਤ ਦੇਖ ਰਹੇ ਹੋ ਫਰੇਮ ਦੇ ਵਿੱਚ, ਇਹ ਅਮੇਰ ਫੋਰਟ ਹੈ, ਅਮੇਰ ਕਿਲ੍ਹੇ ਦੀ ਇਮਾਰਤ ਹੈ। ਤੇ ਐਵੇਂ ਦਾ ਰਸਤਾ ਇਹਨੂੰ ਉੱਪਰ ਨੂੰ ਜਾਂਦਾ ਪੌੜੀਆਂ ਚੜ੍ਹ ਕੇ, ਤੇ ਕਾਫੀ ਪੌੜੀਆਂ ਚੜ੍ਹ ਕੇ ਉੱਪਰ ਜਾਣਾ ਪੈਂਦਾ। ਤੇ ਟਿਕਟ ਕਾਊਂਟਰ ਇਹਦਾ ਉੱਪਰ ਬਣਿਆ ਹੋਇਆ। ਆਹ ਸਾਰਾ ਏਰੀਆ ਹੈ, ਆਪਾਂ ਬਿਨਾਂ ਟਿਕਟ ਤੋਂ ਘੁੰਮ ਸਕਦੇ ਹਾਂ। ਤੇ ਨੇੜੇ ਜਿੰਨੀ ਆਪਾਂ ਜਾਵਾਂਗੇ, ਉਨਾ ਹੀ ਇਹ ਕਿਲ੍ਹਾ ਆਪਾਂ ਨੂੰ ਸੋਹਣਾ ਲੱਗੂ। ਅੰਦਰੋਂ ਵੀ ਬਹੁਤ ਦੇਖਣ ਯੋਗ ਇਹਦੀਆਂ ਥਾਵਾਂ ਨੇ, ਬਹੁਤ ਸੋਹਣਾ ਕਿਲ੍ਹਾ ਇਹ ਤੇ ਕਾਫੀ ਉੱਚਾ ਬਣਿਆ ਹੋਇਆ। ਤੇ ਉੱਪਰ ਆ ਕੇ ਕਿਲ੍ਹੇ ਦਾ ਇੱਕ ਗੇਟ ਹੋਰ ਆਇਆ ਹੈ। ਐਵੇਂ ਦੇ ਅਸੀਂ ਕਾਫੀ ਗੇਟ ਕ੍ਰਾਸ ਕਰਕੇ ਆਏ ਹਾਂ। ਇਹ ਜਿਹੜੇ ਗੇਟ ਬਣਾਏ ਹੁੰਦੇ ਸੀ ਅੱਗੇ ਕਿਲ੍ਹਿਆਂ ਦੇ ਵਿੱਚ, ਪ੍ਰੋਟੈਕਸ਼ਨ ਵਾਸਤੇ ਬਣਾਏ ਹੁੰਦੇ ਸੀ ਤਾਂ ਕਿ ਛੇਤੀ ਤੋਂ ਛੇਤੀ ਕੋਈ ਅੰਦਰ ਦਾਖਲ ਨਾ ਹੋ ਸਕੇ। ਇਹ ਜਿਹੜੇ ਸਾਰੇ ਕਿਲ੍ਹੇ ਨੇ ਜੈਪੁਰ ਦੇ ਨਾ, ਜਿਵੇਂ ਇਹ ਅਮੇਰ ਕਿਲ੍ਹਾ, ਇਹਦੇ ਆਲੇ ਦੁਆਲੇ ਸਾਰੀ ਕੰਧ ਆ। ਆਹ ਸਾਹਮਣੇ ਨਾ ਤੁਸੀਂ ਦੇਖ ਰਹੇ ਹੋ ਜਿਹੜੀ ਆਹ, ਇਹ ਚੈੱਕ ਪੋਸਟਾਂ ਵੀ ਬਣਾਈਆਂ ਹੋਈਆਂ ਨੇ। ਉਹ ਸਮਿਆਂ ਦੇ ਵਿੱਚ ਇੱਥੇ ਸਿਪਾਹੀ ਬਹਿੰਦੇ ਹੁੰਦੇ ਸੀ। ਇਹ ਸਾਰੀ ਕਿਲ੍ਹੇ ਦੇ ਆਲੇ ਦੁਆਲੇ ਜਿਹੜੀ ਚਾਰ ਦੀਵਾਰੀ ਕਰੀ ਹੋਈ ਹੈ, ਇਹਨੂੰ ਕਿਲ੍ਹੇ ਨੂੰ ਪ੍ਰੋਟੈਕਟ ਕਰਨ ਵਾਸਤੇ, ਤਾਂ ਕਿ ਕੋਈ ਇਹਦੇ ਤੇ ਹਮਲਾ ਨਾ ਕਰ ਸਕੇ, ਕੋਈ ਦੂਰੋਂ ਆਉਂਦਾ ਜਿਹੜਾ ਉਹ ਦਿਖ ਸਕੇ। ਤੇ ਸਾਰੀ ਉਹ ਆਲੇ ਦੁਆਲੇ ਦੇ ਜਿਹੜੀ ਕੰਧ ਘੁਮਾਈ ਹੋਈ ਆ, ਜੈਗੜ੍ਹ ਫੋਰਟ, ਨਾਹਰਗੜ੍ਹ ਫੋਰਟ, ਹਨਾ। ਤੇ ਜਿਹੜਾ ਜੈਗੜ੍ਹ ਫੋਰਟ ਵੀ ਸੀਗਾ, ਉਹ ਵੀ ਅਮੇਰ ਕਿਲ੍ਹਾ ਜਿਹੜਾ ਇਹ ਜਿੱਥੇ ਆਪਾਂ ਹੁਣ ਖੜ੍ਹੇ ਆ, ਇਹਨੂੰ ਪ੍ਰੋਟੈਕਟ ਕਰਨ ਵਾਸਤੇ ਇਹਨਾਂ ਨੇ ਜਿਹੜਾ ਉਹ ਬਣਾਇਆ ਸੀ। ਇਹ ਜਿਹੜਾ ਗੇਟ ਆ, ਇਹ ਅਮੇਰ ਕਿਲ੍ਹੇ ਦਾ ਮੁੱਖ ਗੇਟ ਆ। ਤੇ ਚੱਲਦੇ ਹਾਂ ਆਪਾਂ ਅੰਦਰ। ਤੇ ਅੰਦਰ ਨਾ ਇੱਥੇ ਕੋਈ ਇਵੈਂਟ ਚੱਲ ਰਿਹਾ, ਉੱਥੇ ਸਾਰਾ ਰਾਜਸਥਾਨੀ ਮਤਲਬ ਸੱਭਿਆਚਾਰਕ ਜਿਹੜਾ ਉਹ ਨਾਚ ਹੁੰਦਾ, ਉਹ ਕੀਤਾ ਜਾ ਰਿਹਾ। ਤੇ ਆਹ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਬਹੁਤ ਇਕੱਠ ਆ ਜਿਹੜਾ ਉਹ ਟੂਰਿਸਟਾਂ ਦਾ। ਕੋਈ ਇਹਨਾਂ ਦਾ ਹੋਊਗਾ ਇੱਥੇ ਫੈਸਟੀਵਲ, ਹਨਾ, ਉਹਦੇ ਕਰਕੇ ਇੱਥੇ ਇਵੈਂਟ ਆ। ਜਿਹੜਾ ਜੈਗੜ੍ਹ ਫੋਰਟ ਸੀ, ਉੱਥੇ ਵੀ ਕਹਿੰਦੇ ਇਵੈਂਟ ਆ, ਉੱਥੇ ਵੀ ਤਿਆਰੀਆਂ ਜਿਹੜੀਆਂ ਉਹ ਚੱਲ ਰਹੀਆਂ ਸੀ। ਤੇ ਇਹ ਨਾ ਸਾਰਾ ਰਾਜਸਥਾਨੀ ਜਿਹੜਾ ਉਹ ਨਾਚ ਦਿਖਾ ਰਹੇ ਨੇ, ਸਾਰੇ ਜਣੇ ਇੱਥੇ ਖੜ੍ਹ ਕੇ ਇਵੈਂਟ ਇੰਜੋਏ ਕਰ ਰਹੇ ਨੇ। ਤੇ ਅਮੇਰ ਕਿਲ੍ਹੇ ਦਾ ਅੰਦਰਲਾ ਮਾਹੌਲ ਆ ਤੇ ਬਹੁਤ ਜ਼ਿਆਦਾ ਰੌਣਕ ਆ। ਜਿੰਨੇ ਵੀ ਇੱਥੇ ਆ ਟੂਰਿਸਟ ਥਾਵਾਂ ਨੇ ਜਾਂ ਜਿੰਨੇ ਵੀ ਇੱਥੇ ਕਿਲ੍ਹੇ ਨੇ, ਸਾਰਿਆਂ ਨਾਲੋਂ ਵੱਧ ਰੌਣਕ ਇਸ ਕਿਲ੍ਹੇ ਦੇ ਵਿੱਚ ਹੁੰਦੀ ਆ, ਅਮੇਰ ਫੋਰਟ ਦੇ ਵਿੱਚ। ਆ ਸਾਹਮਣੇ ਇਹ ਕਿਲ੍ਹੇ ਦੀ ਇਮਾਰਤ ਆ, ਉੱਪਰ ਨੂੰ ਪੌੜੀਆਂ ਜਾਂਦੀਆਂ ਨੇ, ਕਾਫੀ ਵੱਡਾ ਇਹ ਕਿਲ੍ਹਾ। ਤੇ ਇੱਥੋਂ ਟਿਕਟ ਆਪਾਂ ਲੈਂਦੇ ਆ, ਟਿਕਟ ਲੈ ਕੇ ਆਪਾਂ ਕਿਲ੍ਹਾ ਦੇਖਾਂਗੇ। ਤੇ 100 ਕੁ ਰੁਪਏ ਦੀ ਟਿਕਟ ਹੈ ਨਾਰਮਲ ਵਾਸਤੇ, ਜੇ ਤੁਸੀਂ ਸਟੂਡੈਂਟ ਹੋ ਫਿਰ ਇਹਦੀ ਟਿਕਟ 20-22 ਰੁਪਏ ਆ। ਤੇ ਜਿਹੜਾ ਫੋਰਟ ਆ ਇਹ ਫੋਰਟ ਜਿਹੜਾ ਉਹ ਰਾਜਾ ਮਾਨ ਸਿੰਘ ਉਹਨਾਂ ਵੱਲੋਂ ਬਣਵਾਇਆ ਗਿਆ ਸੀ ਆਪਦੇ ਪਰਿਵਾਰ ਵਾਸਤੇ, ਤੇ ਆਪਦੇ ਪਰਿਵਾਰ ਸਮੇਤ ਉਹ ਰਹਿੰਦੇ ਹੁੰਦੇ ਸੀਗੇ। ਰਾਜਾ ਮਾਨ ਸਿੰਘ ਉਹਨਾਂ ਨੇ ਇਹ ਤਿਆਰ ਕਰਵਾਇਆ ਸੀ। ਜਿਵੇਂ ਆਪਾਂ ਦੱਸਿਆ ਸੀ ਵੀ ਸਾਹਮਣੇ ਇੱਕ ਇਵੈਂਟ ਚੱਲ ਰਿਹਾ ਹੈ ਤੇ ਇਵੈਂਟ ਵਾਲੇ ਇਹ ਤਿਆਰੀਆਂ ਕਰ ਰਹੇ ਨੇ, ਆਪਦੀ ਪਰਫਾਰਮੈਂਸ ਦੀ ਤਿਆਰੀ ਕਰ ਰਹੇ ਨੇ, ਹਨਾ। ਇੱਕ ਦੋ ਦਿਨਾਂ ਦੇ ਵਿੱਚ ਮੈਨੂੰ ਲੱਗਦਾ ਇਹਨਾਂ ਦਾ ਇਵੈਂਟ ਹੋਊਗਾ ਤੇ ਕਾਫੀ ਵੱਡਾ ਇਵੈਂਟ ਆ। ਮੈਨੇਜਮੈਂਟ ਸਾਰਾ ਇਹ ਕਰਨ ਲੱਗੇ ਹੋਏ ਨੇ, ਇੱਧਰ ਚੇਅਰਾਂ ਵਗੈਰਾ ਲਾਉਣ ਲੱਗੇ ਹੋਏ ਨੇ। ਤੇ ਇੱਧਰ ਜਿਹੜਾ ਉਹ ਟਿਕਟ ਕਾਊਂਟਰ ਹੈ, ਟਿਕਟ ਕਾਊਂਟਰ ਤੋਂ ਆਪਾਂ ਟਿਕਟ ਲੈ ਕੇ ਇਹ ਜਿਹੜਾ ਉਹ ਕਿਲ੍ਹਾ ਘੁੰਮਦੇ ਆਂਗੇ। ਤੇ ਇੱਥੋਂ ਜਿਹੜੀਆਂ ਉਹ ਇੱਥੇ ਟਿਕਟਾਂ ਮਿਲ ਜਾਂਦੀਆਂ ਨੇ। ਆ ਉੱਪਰ ਇਹਨਾਂ ਨੇ ਲਿਸਟ ਜਿਹੜੀ ਉਹ ਲਾਈ ਹੋਈ ਹੈ। ਇੰਡੀਅਨ ਟੂਰਿਸਟ ਵਾਸਤੇ ਨਾਰਮਲ ਟਿਕਟ 102 ਰੁਪਏ ਤੇ ਸਟੂਡੈਂਟਾਂ ਵਾਸਤੇ 22 ਰੁਪਏ।
ਇਹ ਸਾਰਾ ਅਮੇਰ ਕਿਲ੍ਹੇ ਦਾ ਜਿਹੜਾ ਉਹ ਫਰੰਟ ਵਾਲੀ ਸਾਈਡ ਹੈ ਨਾ, ਤੇ ਇੱਥੇ ਆਪਾਂ ਉੱਪਰ ਚੱਲਦੇ ਹਾਂ ਹੁਣ, ਉੱਪਰ ਜਾ ਕੇ ਐਂਟਰੀ ਕਰਦੇ ਹਾਂ। ਉੱਪਰਲਾ ਪਾਸਾ ਤੁਸੀਂ ਟਿਕਟ ਨਾਲ ਘੁੰਮ ਸਕਦੇ ਹੋ, ਆਪਾਂ ਟਿਕਟ ਲਈ ਆ। ਤੇ ਇੱਥੇ ਇੱਕ ਜਣੇ ਦੀ ਟਿਕਟ 100 ਰੁਪਈਏ ਦੀ ਆ, ਤੇ ਜੇ ਤੁਸੀਂ ਸਟੂਡੈਂਟ ਹੋ ਤੁਹਾਨੂੰ 22 ਰੁਪਈਆਂ ਦੀ ਟਿਕਟ ਪਊ। ਮੇਰਾ ਕਾਲਜ the I card ਚੱਲ ਗਿਆ ਸੀ ਤੇ ਓਨੇ ਦੀ ਆਪਾਂ ਟਿਕਟ ਜਿਹੜੀ ਉਹ ਲਈ ਸੀ। ਤੇ ਚੱਲਦੇ ਹਾਂ, ਕਿਲ੍ਹਾ ਆਪਾਂ ਜਿਹੜਾ ਉਹ ਦੇਖਦੇ ਹਾਂ। ਆਹ ਇੱਥੇ ਗੇਟ ਆ, ਇਹ ਗੇਟ ਤੋਂ ਆਪਾਂ ਐਂਟਰੀ ਕਰਾਂਗੇ ਟਿਕਟ ਦਿਖਾ ਕੇ। ਤੇ ਇੱਥੇ ਨਾ ਇਹਦੇ ਬਾਰੇ ਕੁਝ ਹਿਸਟਰੀ ਇਹਨਾਂ ਨੇ ਲਿਖੀ ਹੋਈ ਹੈ। ਇਹਨੂੰ ਕਿਹਾ ਜਾਂਦਾ ਸਿੰਘ ਪੋਲ, ਲਾਇਨ ਗੇਟ। ਇਹਦੇ ਬਾਰੇ ਜਿਹੜਾ ਉਹ ਲਿਖਿਆ ਹੋਇਆ ਵੀ जलेब चौक से मुख्य महल में प्रवेश करने के रास्ते में सिंह पोल स्थित है। इसका निर्माण सवाई जय सिंह ने 1699 ਤੋਂ ਲੈ ਕੇ 1743 ईस्वी के बीच में करवाया गया था। सिंह शक्ति का प्रतीक है, इसलिए वास्तुशास्त्र में मुख्य द्वार को सिंह द्वार भी कहा जाता है। ਇਹ ਇਹਦੇ ਬਾਰੇ ਇਤਿਹਾਸ ਇਹਨਾਂ ਨੇ ਜਿਹੜਾ ਉਹ ਲਿਖਿਆ ਹੋਇਆ। ਬਾਕੀ ਜਿਹੜੀ ਇਹ ਮਹਿਲ ਦੀ ਸੁਰੱਖਿਆ ਨੂੰ ਵੀ ਵਧਾਉਂਦਾ ਸੀਗਾ, ਇਹ ਇਹਦੀ ਸਾਰੀ ਉਹ ਹਿਸਟਰੀ ਹੈ। ਚੱਲਦੇ ਹਾਂ, ਇੱਥੋਂ ਆਪਾਂ ਐਂਟਰੀ ਕਰਦੇ ਹਾਂ ਮਹਿਲ ਦੇ ਅੰਦਰ। ਆਹ ਟਿਕਟ ਦਿਖਾਉਂਦੇ ਹਾਂ, ਸਾਰਾ ਆਪਾਂ ਕਿਲ੍ਹਾ ਜਿਹੜਾ ਉਹ ਦੇਖਦੇ ਹਾਂ। ਇੱਥੇ ਜਿਹੜੀਆਂ ਹੁਣ ਟਿਕਟਾਂ ਚੈੱਕ ਕਰਦੇ ਆ ਬਾਈ ਹੋਣੀ। ਇਹ ਸਾਰਾ ਕਿਲ੍ਹੇ ਦਾ ਅੰਦਰਲਾ ਭਾਗ ਆ ਤੇ ਆਪਾਂ ਸਾਰਾ ਉਹ ਕਿਲ੍ਹਾ ਦੇਖਦੇ ਹਾਂ ਤੇ ਇਹਦੇ ਬਾਰੇ ਕੁਛ ਕੁ ਇਤਿਹਾਸਕ ਗੱਲਾਂ ਆਪਾਂ ਕਰਾਂਗੇ। ਸਾਹਮਣੇ ਸਾਰਾ ਇਤਿਹਾਸ ਵੀ ਲਿਖਿਆ ਹੁੰਦਾ, ਜਿਹੜੀ ਜਗ੍ਹਾ ਤੇ ਆਪਾਂ ਜਾਂਦੇ ਹਾਂ ਉੱਥੇ ਬੋਰਡ ਲੱਗੇ ਹੁੰਦੇ ਨੇ। ਜਿਵੇਂ ਆਹ ਸਾਹਮਣੇ ਵਾਲੀ ਥਾਂ, ਇਹਦਾ ਆਪਾਂ ਪੜ੍ਹਦੇ ਹਾਂ ਵੀ ਇਹਨੂੰ ਕੀ ਕਿਹਾ ਜਾਂਦਾ। ਇੱਥੇ ਇਹਨਾਂ ਨੇ ਬੋਰਡ ਲਾਇਆ ਹੋਇਆ ਦੀਵਾਨ ਏ ਆਮ। ਦੀਵਾਨ ਏ ਆਮ ਇਹਦਾ ਜਿਹੜਾ ਉਹ ਨਾਮ ਆ, ਇਹਨੂੰ ਦੀਵਾਨ ਏ ਆਮ ਕਿਹਾ ਜਾਂਦਾ। ਤੇ ਇਹ ਸਾਰੀ ਥਾਂ ਨੂੰ ਹਨਾ ਅਲੱਗ-ਅਲੱਗ ਭਾਗਾਂ ਦੇ ਵਿੱਚ ਰਾਜਿਆਂ ਦੇ ਮਹਿਲ ਜਿਹੜੇ ਉਹ ਵੰਡੇ ਹੁੰਦੇ ਸੀਗੇ। ਦੀਵਾਨ ਏ ਆਮ, ਇਹਦੇ ਬਾਰੇ ਕੁਛ ਕੁ ਗੱਲਾਂ ਆਪਾਂ ਹੋਰ ਜਿਹੜੀਆਂ ਉਹ ਪੜ੍ਹ ਲੈਂਦੇ ਹਾਂ। दीवान आम राजा का मुख्य दरबार रहा था, जहाँ पे वह प्रजा समुदाय एवं अधिकारियों से मिलते थे। ਤੇ ਇਹ ਉੱਥੇ ਜਿਹੜੇ ਉਹ ਲੋਕਾਂ ਨੂੰ ਮਿਲਦੇ ਹੁੰਦੇ ਸੀਗੇ ਜਾਂ ਜਿਹੜੇ ਪ੍ਰਜਾ ਦੇ ਅਧਿਕਾਰੀ ਸੀਗੇ, ਉਹਨਾਂ ਨੂੰ ਇਹ ਸਥਾਨ ਤੇ ਜਿਹੜਾ ਉਹ ਮਿਲਦੇ ਹੁੰਦੇ ਸੀਗੇ। ਇਹ ਜਿਹੜਾ ਦੀਵਾਨ ਏ ਆਮ, ਇਹਦਾ ਜਿਹੜਾ ਉਹ ਨਾਮ ਆ। ਬਾਕੀ ਹਰੇ ਰਾਜੇ ਜਿਹੜੇ ਮਹਿਲ ਹੁੰਦੇ ਸੀ, ਉਹਨਾਂ ਦੇ ਸਾਰਿਆਂ ਦੇ ਅਲੱਗ-ਅਲੱਗ ਭਾਗ ਹੁੰਦੇ ਸੀਗੇ ਤੇ ਇੱਥੇ ਉਹ ਉਹਨਾਂ ਨਾਲ ਗੱਲਬਾਤ ਕਰਦੇ ਹੁੰਦੇ ਸੀ, ਵਾਰਤਾਲਾਪ ਕਰਦੇ ਹੁੰਦੇ ਸੀ ਬੈਠ ਕੇ, ਕੀ ਉਹਨਾਂ ਦੀਆਂ ਸਮੱਸਿਆਵਾਂ ਹੁੰਦੀਆਂ ਸੀਗੀਆਂ, ਉਹ ਚੀਜ਼ਾਂ ਜਿਹੜੀਆਂ ਇੱਥੇ ਉਹ ਉਹਨਾਂ ਤੋਂ ਸੁਣਦੇ ਹੁੰਦੇ ਸੀਗੇ। ਇਹ ਸਾਰਾ ਇਹ ਭਾਗ ਆ ਦੀਵਾਨ ਏ ਆਮ ਤੇ ਇੱਥੋਂ ਬਹੁਤ ਖੂਬਸੂਰਤ ਨਜ਼ਾਰਾ ਦਿਖਦਾ ਹੈ ਆਲੇ ਦੁਆਲੇ ਪਹਾੜਾਂ ਦਾ ਹਨਾ, ਬਹੁਤ ਸੋਹਣਾ ਲੱਗਦਾ ਇੱਥੋਂ ਸ਼ਹਿਰ ਜੈਪੁਰ ਦਾ ਸਾਰਾ ਆਲਾ ਦੁਆਲਾ ਹਨਾ। ਤੇ ਇੱਧਰ ਸਾਰਾ ਇਹ ਅਮੇਰ ਪਿੰਡ ਹੈ। ਅਮੇਰ ਪਿੰਡ ਦੇ ਵਿੱਚ ਇਹ ਜਿਹੜਾ ਉਹ ਕਿਲ੍ਹਾ, ਇਹਨੂੰ ਸ਼ਹਿਰ ਵੀ ਕਹਿ ਦਿੰਦੇ ਨੇ ਤੇ ਪਿੰਡ ਵੀ ਕਹਿ ਦਿੰਦੇ ਨੇ। ਤੇ ਥੱਲੇ ਕਾਫੀ ਇਕੱਠ ਹੋਇਆ ਹੋਇਆ ਇਵੈਂਟ ਕਰਕੇ, ਇੱਥੇ ਇਵੈਂਟ ਜਿਹੜਾ ਉਹ ਚੱਲ ਰਿਹਾ। ਤੇ ਇਹ ਆਪਾਂ ਸਾਰਾ ਉਹ ਦੇਖ ਲਿਆ ਦੀਵਾਨ ਏ ਆਮ। ਅੱਗੇ ਨੂੰ ਚੱਲਦੇ ਹਾਂ, ਅੱਗਿਓਂ ਆਪਾਂ ਜਾ ਕੇ ਕਿਲ੍ਹਾ ਜਿਹੜਾ ਉਹ ਦੇਖਦੇ ਆਂਗੇ। ਤੇ ਇੱਥੋਂ ਬਹੁਤ ਸੋਹਣਾ ਨਜ਼ਾਰਾ ਜਿਹੜਾ ਉਹ ਦਿਖਦਾ ਨਾ ਇਹ ਝੀਲ ਦਾ।
ਜਿਹੜੀ ਆਪਾਂ ਝੀਲ ਤੁਹਾਨੂੰ ਜਿਹੜੀ ਉਹ ਥੱਲੋਂ ਦਿਖਾਈ ਸੀ, ਕਾਫੀ ਵੱਡੀ ਝੀਲ ਆ ਇਹ। ਉੱਪਰੋਂ ਖੜ੍ਹ ਕੇ ਬਹੁਤ ਸੋਹਣੀ ਝੀਲ ਦਿਖਦੀ ਆ ਤੇ ਸਾਰੀ ਉਹ ਝੀਲ ਜਿਹੜੀ ਉਹ ਦਿਖਦੀ ਆ। ਤੇ ਇਹ ਮਹਿਲ ਤੋਂ ਜਦੋਂ ਆਪਾਂ ਖੜ੍ਹ ਕੇ ਦੇਖਦੇ ਹਾਂ, ਕਿਸੇ ਸਾਈਡ ਤੋਂ ਕਿਸੇ ਤਰੀਕੇ ਦਾ ਵਿਊ ਆਉਂਦਾ, ਕਿਸੇ ਸਾਈਡ ਤੋਂ ਕਿਸੇ ਤਰੀਕੇ ਦਾ ਵਿਊ ਆਉਂਦਾ। ਤੇ ਇੱਧਰੋਂ ਸੂਰਜ ਢਲਦੇ ਦਾ ਨਜ਼ਾਰਾ, ਖੈਰ ਹੁਣ ਸੂਰਜ ਢਲ ਗਿਆ, ਜੇ ਆਪਾਂ ਪਹਿਲਾਂ ਆਉਂਦੇ ਤੁਹਾਨੂੰ ਢਲਦਾ ਸੂਰਜ ਜ਼ਰੂਰ ਦਿਖਾਉਂਦੇ। ਤੇ ਇੱਥੇ ਆ ਫੋਟੋ ਸ਼ੂਟ ਸ਼ੂਟਿੰਗ ਆਮ ਹੀ ਚੱਲਦੀਆਂ ਰਹਿੰਦੀਆਂ ਨੇ। ਇੱਧਰ ਬਾਈ ਹੋਣੀ ਫੋਟੋ ਸ਼ੂਟ ਜਿਹੜਾ ਉਹ ਕਰ ਰਹੇ ਨੇ। ਪ੍ਰੀ ਵੈਡਿੰਗਾਂ ਵੀ ਮੇਰੇ ਖਿਆਲ 'ਚ ਇੱਥੇ ਹੁੰਦੀਆਂ ਨੇ ਵੱਖ-ਵੱਖ ਟਾਈਮ ਤੇ, ਫਿਲਮਾਂ ਗਾਣਿਆਂ ਦੇ ਸ਼ੂਟ ਵੀ ਇੱਥੇ ਜਿਹੜੇ ਉਹ ਹੁੰਦੇ ਰਹਿੰਦੇ ਨੇ। ਇਹਨਾਂ ਦੇ ਰੈਂਟ ਹੁੰਦੇ ਨੇ ਅਲੱਗ-ਅਲੱਗ। ਜਿਵੇਂ ਆਪਾਂ ਫੋਨ ਦੇ ਵਿੱਚ ਵਲੌਗ ਬਣਾਉਂਦੇ ਆ, ਜੇ ਤੁਸੀਂ ਕੈਮਰੇ ਦੇ ਵਿੱਚ ਐਵੇਂ ਦੀਆਂ ਟੂਰਿਸਟ ਜਗ੍ਹਾ ਤੇ ਵਲੌਗ ਬਣਾਉਣਾ ਹੁੰਦਾ ਤਾਂ ਉਹਦੇ ਇਹ ਅਲੱਗ ਪੈਸੇ ਲੈਂਦੇ ਨੇ। ਤੇ ਆਹ ਇੱਥੇ ਇੱਕ ਮੇਨ ਇਮਾਰਤ ਹੈ, ਬਹੁਤ ਸੋਹਣੀ ਇਹਦੇ ਤੇ ਕਲਾ ਜਿਹੜੀ ਉਹ ਕੀਤੀ ਹੋਈ ਹੈ। ਹੁਣ ਆਪਾਂ ਇਹਦੇ ਅੰਦਰ ਚੱਲਾਂਗੇ। ਆਹ ਆਪਾਂ ਹੁਣ ਚੱਲਦੇ ਹਾਂ ਅੰਦਰ, ਅੰਦਰੋਂ ਜਿਹੜਾ ਇਹ ਕਿਲ੍ਹਾ ਉਹ ਘੁੰਮ ਕੇ ਆਉਂਦੇ ਹਾਂ। ਤੇ ਆਹ ਜਿਹੜੇ ਦਰਵਾਜ਼ੇ ਨੇ, ਇਹਨਾਂ ਤੇ ਬਹੁਤ ਸੋਹਣੀ ਕਲਾ ਇਹਨਾਂ ਨੇ ਜਿਹੜੀ ਉਹ ਕੀਤੀ ਹੋਈ ਹੈ। ਬਹੁਤ ਖੂਬਸੂਰਤ ਤਰੀਕੇ ਨਾਲ ਡਿਜ਼ਾਈਨ ਜਿਹੜਾ ਉਹ ਇਹਨਾਂ ਨੂੰ ਕੀਤਾ ਹੋਇਆ ਤੇ ਹਲੇ ਵੀ ਬਿਲਕੁਲ ਉਸੇ ਤਰ੍ਹਾਂ ਦੇਖ ਲਓ ਵੀ ਸੰਭਾਲ ਕੇ ਰੱਖਿਆ ਹੋਇਆ ਇਹਨਾਂ ਕਿਲ੍ਹਿਆਂ ਨੂੰ। ਇਹ ਜਿਹੜਾ ਇਹ ਫੋਰਟ ਆ, ਵੱਖਰੇ ਵੱਖਰੇ ਭਾਗਾਂ ਦੇ ਵਿੱਚ ਵੰਡਿਆ ਹੋਇਆ। ਜਿਵੇਂ ਆਹ ਇੱਥੇ ਇਹਨਾਂ ਨੇ ਲਿਖਿਆ ਹੋਇਆ ਇਸ਼ਨਾਨ ਘਰ, ਤੁਰਕਿਸ਼ ਬਾਥਸ। ਇਹ ਉਦੋਂ ਉਹ ਸਮੇਂ ਦੇ ਜਿਹੜੇ ਉਹ ਇਸ਼ਨਾਨ ਘਰ ਨੇ ਤੇ ਹਰੇਕ ਮਤਲਬ ਅਲੱਗ-ਅਲੱਗ ਪਾਰਟ ਨੇ। ਜਿਵੇਂ ਪਿੱਛੇ ਆਪਾਂ ਹੋਰ ਚੀਜ਼ ਤੁਹਾਨੂੰ ਦਿਖਾਈ ਸੀ, ਸਾਰਿਆਂ ਦੇ ਇੱਥੇ ਨਾਮ, ਇਹਨਾਂ ਨੇ ਹਿਸਟਰੀਆਂ ਜਿਹੜੀਆਂ ਉਹ ਲਿਖ ਕੇ ਦੱਸੀਆਂ ਹੋਈਆਂ ਨੇ। ਅਲੱਗ-ਅਲੱਗ ਭਾਗਾਂ ਦੇ ਵਿੱਚ ਇਹਨਾਂ ਨੂੰ ਜਿਹੜਾ ਉਹ ਵੰਡਿਆ ਹੋਇਆ। ਤੇ ਇਹ ਜਿਹੜੇ ਤੁਰਕਿਸ਼ ਸਟਾਈਲ ਦੇ ਇਸ਼ਨਾਨ ਘਰ ਨੇ, ਜਿਹੜੇ ਇਹ ਮਹਿਲ ਦੇ ਵਿੱਚ ਬਣੇ ਹੋਏ ਨੇ, ਫੋਰਟ ਦੇ ਵਿੱਚ ਬਣੇ ਹੋਏ ਨੇ, ਤੇ ਇਹਨਾਂ ਦੀ ਐਵੇਂ ਦੀ ਅੰਦਰੋਂ ਦਿੱਖ ਹੈ। ਇਹਦੇ ਅੰਦਰੋਂ ਵੀ ਕਲਾ ਜਿਹੜੀ ਉਹ ਕਾਫੀ ਕੀਤੀ ਹੋਈ ਹੈ। ਉੱਪਰ ਗੁੰਬਦ ਟਾਈਪ ਬਣਿਆ ਹੋਇਆ, ਇਹਦੇ ਤੇ ਵੀ ਕਾਫੀ ਸੋਹਣੀ ਕਲਾ ਕੀਤੀ ਹੋਈ ਹੈ। ਤੇ ਸਾਰੇ ਇੱਧਰ ਇਹ ਇਸ਼ਨਾਨ ਘਰੇ ਨੇ, ਤੁਰਕਿਸ਼ ਸਟਾਈਲ ਦੇ ਇਸ਼ਨਾਨ ਘਰ ਨੇ ਇਹ। ਇਹ ਜਿਹੜੀ ਇਮਾਰਤ ਆ ਨਾ ਸਾਹਮਣੇ, ਇਹ ਜਿਹੜਾ ਮਹਿਲ ਆ, ਇਹਦੇ ਇੱਕ ਆਪਾਂ ਕਹਿ ਸਕਦੇ ਵੀ ਮੁੱਖ ਗੇਟ ਆ। ਪਿੱਛੇ ਜਿਵੇਂ ਮੁੱਖ ਗੇਟ ਸੀ, ਉਹ ਵਿਹੜਾ ਸੀਗਾ ਇਹ ਕਿਲ੍ਹੇ ਦਾ, ਤੇ ਇੱਥੋਂ ਇਹਨਾਂ ਦੇ ਮਤਲਬ ਰਿਹਾਇਸ਼ੀ ਜਿਹੜੇ ਉਹ ਕਮਰੇ ਸਾਰੇ ਉਹ ਸ਼ੁਰੂ ਹੋ ਜਾਂਦੇ ਨੇ। ਇਹ ਆਪਾਂ ਚੱਲ ਕੇ ਜਿਹੜੇ ਉਹ ਅੰਦਰੋਂ ਦੇਖਦੇ ਆ, ਬਹੁਤ ਸੋਹਣੀ ਕਲਾ ਇਹ ਤੇ ਕੀਤੀ ਹੋਈ ਆ। ਬਾਹਰ ਵਾਲਾ ਪਾਸਾ ਜਿਹੜਾ ਆਪਾਂ ਤੁਹਾਨੂੰ ਦਿਖਾਇਆ ਸੀ, ਉਹ ਆਮ ਸੀਗਾ, ਜਿੱਥੇ ਆਮ ਲੋਕਾਂ ਦੀਆਂ ਰਾਜੇ ਮਹਾਰਾਜੇ ਜਿਹੜੀਆਂ ਉਹ ਤਕਲੀਫਾਂ ਸੁਣਦੇ ਹੁੰਦੇ ਸੀਗੇ। ਤੇ ਆਪਾਂ ਚੱਲਦੇ ਹਾਂ ਇੱਥੋਂ, ਐਂਟਰੀ ਜਿਹੜੀ ਉਹ ਕਰਦੇ ਹਾਂ। ਤੇ ਇਹਦੇ ਤੇ ਵੀ ਬਹੁਤ ਸੋਹਣੀ ਉੱਪਰ ਕਲਾ ਇਹਨਾਂ ਨੇ ਜਿਹੜੀ ਉਹ ਕੀਤੀ ਹੋਈ ਆ, ਬਹੁਤ ਖੂਬਸੂਰਤ ਤਰੀਕੇ ਨਾਲ ਇਹਨੂੰ ਜਿਹੜਾ ਉਹ ਮੇਨਟੇਨ ਕਰਕੇ ਰੱਖਿਆ ਹੋਇਆ। ਤੇ ਇਸ ਗੇਟ ਦੇ ਉੱਪਰ ਕੁਝ ਐਵੇਂ ਦੀ ਕਲਾ ਜਿਹੜੀ ਉਹ ਕੀਤੀ ਹੋਈ ਆ, ਬਹੁਤ ਖੂਬਸੂਰਤ ਤਰੀਕੇ ਦੀ ਕਲਾ। ਤੁਸੀਂ ਦੇਖੋ ਵੀ ਇਹਨੂੰ ਕਿੰਨੇ ਸਾਲ ਹੋ ਗਏ ਨਾ ਇਹ ਕਿਲ੍ਹਾ ਬਣੇ ਨੂੰ, ਇਹ ਮਹਿਲ ਬਣੇ ਨੂੰ, ਹਲੇ ਤੱਕ ਵੀ ਇਹ ਉਸੇ ਤਰ੍ਹਾਂ ਪਈ ਆ। ਤੇ ਅੱਗੇ ਜਿਹੜੇ ਪੁਰਾਣੇ ਕਿਲ੍ਹੇ ਹੁੰਦੇ ਸੀ, ਬਹੁਤ ਮਜ਼ਬੂਤੀ ਨਾਲ ਬਣਾਏ ਜਾਂਦੇ ਸੀਗੇ ਤੇ ਹੁਣ ਤੱਕ ਵੀ ਇਹ ਕਿਲ੍ਹੇ ਜਿਹੜੇ ਉਹ ਸਹੀ ਨੇ। ਤੇ ਇਹ ਇੱਥੋਂ ਜਿਹੜਾ ਉਹ ਮਹਿਲ ਆ ਜਿਹੜਾ ਉਹ ਸਟਾਰਟ ਹੁੰਦਾ ਸੀਗਾ ਰਾਜਿਆਂ ਦਾ। ਆਪਦੇ ਪਰਿਵਾਰ ਸਮੇਤ ਜਿਹੜੇ ਇੱਥੋਂ ਦੇ ਰਾਜੇ ਸੀ, ਉਹ ਇੱਥੇ ਰਹਿੰਦੇ ਵੀ ਰਹੇ ਨੇ ਤੇ ਇਹ ਉਹਨਾਂ ਦਾ ਸਾਰਾ ਇਹ ਖਾਸ ਭਾਗ ਹੁੰਦਾ ਸੀਗਾ। ਇੱਥੇ ਉਹ ਖਾਸ ਖਾਸੇ ਲੋਕ ਰਹਿੰਦੇ ਸੀਗੇ ਉਹਨਾਂ ਦੇ ਪਰਿਵਾਰ ਦੇ। ਇੱਥੋਂ ਬਾਹਰ ਨਿਕਲਦੇ ਸਾਰ ਕੁਛ ਐਵੇਂ ਦਾ ਨਜ਼ਾਰਾ ਆਪਾਂ ਨੂੰ ਜਿਹੜਾ ਉਹ ਦੇਖਣ ਨੂੰ ਮਿਲਦਾ ਆ। ਸਾਹਮਣੇ ਇੱਥੇ ਪਾਰਕ ਹੈ ਤੇ ਵਿਚਕਾਰ ਇਹਦੇ ਜਿਹੜਾ ਉਹ ਫੁਫਾਰਾ ਚੱਲ ਰਿਹਾ ਆ। ਸਾਰੀ ਹੋਰ ਜਿਹੜੀ ਉਹ ਕਿਲ੍ਹੇ ਦੀ ਇਮਾਰਤ ਆ। ਇਹ ਸਾਰੇ ਇਹਦੇ 'ਚ ਕਮਰੇ ਨੇ, ਅਲੱਗ-ਅਲੱਗ ਭਾਗ ਬਣੇ ਹੋਏ ਨੇ।
ਜਿੱਥੇ ਉਹ ਰਹਿੰਦੇ ਸੀਗੇ ਰਾਜੇ ਰਾਣੀਆਂ, ਹਨਾ। ਤੇ ਆਹ ਸਾਹਮਣੇ ਇਹਦਾ ਜਿਹੜਾ ਉਹ ਪਾਰਕ ਹੈ, ਪਾਰਕ ਦੇ ਵਿੱਚ ਫੁਫਾਰਾ ਚੱਲ ਰਿਹਾ। ਜਿਹੜਾ ਇਹ ਭਾਗ ਕਿਲ੍ਹੇ ਦਾ ਹੈਗਾ ਨਾ, ਇਹ ਜਿਹੜੇ ਇੱਥੇ ਦੇ ਸ਼ਾਹੀ ਸੀ, ਸ਼ਾਹੀ ਪਰਿਵਾਰ ਸੀਗਾ, ਉਹ ਦਿਨ ਦੇ ਸਮੇਂ ਇਹ ਸਥਾਨ ਤੇ ਜਿਹੜਾ ਉਹ ਆਰਾਮ ਕਰਦੇ ਹੁੰਦੇ ਸੀਗੇ। ਇੱਥੇ ਨਾਲ ਇੱਥੇ ਇਹਨਾਂ ਨੇ ਲਿਖਿਆ ਵੀ ਹੋਇਆ, "दीवान-ए-खास में सुख मंदिर, यह बाग ग्रीष्म काल में दिन के समय शाही परिवार के आराम करने के काम आता था।" ਤੇ ਇੱਥੇ ਇਹਨਾਂ ਨੇ ਜਿਹੜਾ ਉਹ ਲਿਖਿਆ ਹੋਇਆ ਤੇ ਐਂ ਵੀ ਦੱਸਿਆ ਹੋਇਆ ਵੀ ਇਹ ਜਿਹੜਾ ਉਹ ਠੰਡਾ ਰਹਿੰਦਾ ਹੁੰਦਾ ਸੀਗਾ ਦਿਨ ਦੇ ਵਿੱਚ। ਇਹ ਜਿਹੜੇ ਕਿਲ੍ਹੇ ਹੁੰਦੇ ਨੇ ਜਾਂ ਇਹ ਇਮਾਰਤਾਂ ਹੁੰਦੀਆਂ ਨੇ ਪੁਰਾਣੀਆਂ ਰਾਜੇ ਮਹਾਰਾਜਿਆਂ ਦੀਆਂ, ਇਹ ਤਰੀਕੇ ਨਾਲ ਬਣਾਈਆਂ ਹੁੰਦੀਆਂ ਨੇ। ਸਾਹਮਣੇ ਇਹਦੇ 'ਚ ਤਾਕੀ ਵੀ ਛੱਡੀ ਹੋਈ ਹੈ ਵੀ ਇਹ ਠੰਡੇ ਰਹਿਣ, ਕਿ ਪੁਰਾਣੇ ਟਾਈਮਾਂ ਦੇ ਵਿੱਚ ਕੋਈ ਏਸੀ ਨਹੀਂ ਹੁੰਦੇ ਸੀ ਤੇ ਜਿਹੜਾ ਇੱਥੋਂ ਦਾ ਸ਼ਾਹੀ ਪਰਿਵਾਰ ਸੀ ਉਹ ਇੱਥੇ ਉਹ ਸਮੇਂ ਦਿਨ ਦੇ ਸਮੇਂ ਆਰਾਮ ਕਰਦਾ ਹੁੰਦਾ ਸੀ। ਇਹ ਜਿਹੜਾ ਤੁਸੀਂ ਹੁਣ ਦੇਖ ਰਹੇ ਹੋ ਨਾ, ਇਹ ਜਿਹੜਾ ਇਹ ਵਰਤਿਆ ਜਾਂਦਾ ਸੀਗਾ ਜਦੋਂ ਰਾਣੀ ਨੇ ਮਹਿਲ ਦੇ ਵਿੱਚ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਜਾਣਾ ਹੁੰਦਾ ਸੀ, ਕਿਉਂਕਿ ਉਹਦੀਆਂ ਜਿਹੜੀਆਂ ਡਰੈਸਾਂ ਹੁੰਦੀਆਂ ਸੀ, ਜਿਹੜੇ ਉਹਦੇ ਵਸਤਰ ਹੁੰਦੇ ਸੀ, ਉਹ ਬਹੁਤ ਭਾਰੀ ਹੁੰਦੇ ਸੀਗੇ, ਜਿਵੇਂ ਲਹਿੰਗੇ ਭਾਰੀ ਹੁੰਦੇ ਨੇ, ਤਾਂ ਉਹਨੂੰ ਇਹਦੇ ਵਿੱਚ ਬਿਠਾ ਕੇ ਜਿਹੜਾ ਉਹ ਲੈ ਕੇ ਜਾਇਆ ਜਾਂਦਾ ਸੀ। ਇਹ ਚੰਦਨ ਦੀ ਲੱਕੜ ਦੀ ਬਣੀ ਹੋਈ ਹੈ ਤੇ ਇਹਦੇ ਤੇ ਬਹੁਤ ਸੋਹਣੀ ਮੀਨਾਕਾਰੀ ਕੀਤੀ ਹੋਈ ਹੈ ਤੇ ਹਲੇ ਵੀ ਇਹਦੀ ਮੀਨਾਕਾਰੀ ਜਿਹੜੀ ਉਹ ਬਰਕਰਾਰ ਹੈ, ਹਲੇ ਵੀ ਇਹਦੀ ਹਾਲਤ ਬਹੁਤ ਹੱਦ ਤੱਕ ਸਹੀ ਹੈ। ਤੇ ਇੱਥੇ ਇਹ ਖੜ੍ਹੀ ਹੈ, ਰਾਣੀਆਂ ਦੇ ਵਰਤੋਂ ਦੇ ਵਿੱਚ ਆਉਂਦੀ ਸੀ ਮਹਿਲ ਦੇ ਵਿੱਚ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਦੇ ਵਿੱਚ ਜਾਣ ਨੂੰ। ਤੇ ਇਹਦੇ ਟਾਇਰ ਜਿਹੜੇ ਉਹ ਲੱਗੇ ਹੋਏ ਨੇ ਤੇ ਐਵੇਂ ਵੱਖ-ਵੱਖ ਚੀਜ਼ਾਂ ਇੱਥੇ ਰਾਜਿਆਂ ਮਹਾਰਾਜਿਆਂ ਦੇ ਨਾਲ ਸੰਬੰਧਿਤ ਜਿਹੜੀਆਂ ਇਹ ਕਿਲ੍ਹੇ ਦੇ ਵਿੱਚ ਹੈਗੀਆਂ ਨੇ। ਇਹ ਜਿਹੜਾ ਤੁਸੀਂ ਦੇਖ ਰਹੇ ਹੋ, ਇਹਨੂੰ ਕਿਹਾ ਜਾਂਦਾ ਰਾਜਾ ਮਾਨ ਸਿੰਘ ਮਹਿਲ। ਇਹ ਰਾਜਾ ਮਾਨ ਸਿੰਘ ਦਾ ਜਿਹੜਾ ਉਹ ਮਹਿਲ ਆ, ਇਹਦਾ ਪਹਿਲਾਂ ਆਪਾਂ ਇਤਿਹਾਸ ਦੇਖ ਲੈਂਦੇ ਹਾਂ। ਇੱਥੇ ਇਤਿਹਾਸ ਸਾਰਾ ਇੱਥੇ ਲਿਖਿਆ ਹੋਇਆ, ਰਾਜਾ ਮਾਨ ਸਿੰਘ 1599 ਤੋਂ 1614 ਈਸਵੀ द्वारा निर्मित मान सिंह महल सन 1599 ईस्वी में बन के तैयार हुआ। इसे बनाने में लगभग 25 वर्ष लगे। प्रारंभ में इसे ही संपूर्ण महल के रूप में बनवाया गया था। महल के मध्य में बड़ा चौक है, जिसके बीच में एक सुंदर बारादरी बनी हुई है। ਇਹ ਇਤਿਹਾਸ ਆ ਜੀ, ਇਹਨੂੰ 25 ਸਾਲ ਜਿਹੜੇ ਉਹ ਲੱਗੇ ਸੀਗੇ, ਮਾਨ ਸਿੰਘ ਮਹਿਲ ਇਹਨੂੰ ਕਿਹਾ ਜਾਂਦਾ ਹੈ। ਇਹ ਜਿਹੜੀ ਸਾਹਮਣੇ ਦੇਖ ਰਹੇ ਹੋ, ਇਹ ਬਾਰਾਂਦਰੀ ਹੈ, 12 ਇਹਦੇ ਦਰਵਾਜ਼ੇ ਨੇ, ਤਾਂ ਕਰਕੇ ਇਸ ਨੂੰ ਜਿਹੜਾ ਉਹ ਬਾਰਾਂਦਰੀ ਕਿਹਾ ਜਾਂਦਾ। ਬਹੁਤ ਸੋਹਣੇ ਤਰੀਕੇ ਨਾਲ ਇਹ ਜਿਹੜੀ ਉਹ ਬਣਾਈ ਹੋਈ ਹੈ। ਬਾਕੀ ਰਾਤ ਸ਼ਾਮ ਦਾ ਟਾਈਮ ਹੈ, ਹੁਣ ਲਾਈਟਾਂ ਲੱਗ ਕੇ ਹੋਰ ਵੀ ਖੂਬਸੂਰਤ ਲੱਗਦੀ ਹੈ। 25 ਸਾਲ ਦਾ ਸਮਾਂ ਇਹਨੂੰ ਲੱਗ ਗਿਆ ਸੀਗਾ ਇਹ ਜਿਹੜੇ ਉਹ ਮਹਿਲ ਨੂੰ ਬਣਨ ਦੇ ਲਈ। ਇਹ ਸਾਰਾ ਤੁਸੀਂ ਦੇਖ ਸਕਦੇ ਹੋ, ਉੱਪਰ ਇਹਦੇ ਜਿਹੜੇ ਉਹ ਕਮਰੇ ਨੇ, ਬਹੁਤ ਵੱਡਾ ਇਹ ਮਹਿਲ ਆ। ਐਈਂ ਇਹਦੇ ਅਲੱਗ-ਅਲੱਗ ਭਾਗ ਨੇ, ਜਿਵੇਂ ਪਿੱਛੇ ਆਪਾਂ ਦੇਖਿਆ ਸੀ ਉਹਨਾਂ ਦਾ ਆਰਾਮ ਕਰਨ ਵਾਲਾ ਭਾਗ ਸੀਗਾ, ਐਈਂ ਇਹਨੂੰ ਅਲੱਗ-ਅਲੱਗ ਤਰੀਕੇ ਨਾਲ ਜਿਹੜਾ ਉਹ ਡਿਜ਼ਾਈਨ ਕੀਤਾ ਹੋਇਆ। ਇਹ ਬਾਰਾਂਦਰੀ ਆਪਾਂ ਜਿਹੜੀ ਉਹ ਤੁਹਾਨੂੰ ਦਿਖਾ ਦਿੰਦੇ ਆ। ਇਹ ਕਿਲ੍ਹੇ ਦੇ ਬਿਲਕੁਲ ਸੈਂਟਰ ਦੇ ਵਿੱਚ ਹੈ, ਜਿਵੇਂ ਚੌਂਕ ਹੁੰਦਾ ਉਸ ਤਰ੍ਹਾਂ ਇਹਨੂੰ ਜਿਹੜਾ ਉਹ ਬਣਾਇਆ ਹੋਇਆ। ਤੇ ਇਹਦੇ ਆਪਾਂ ਅੰਦਰ ਚੱਲਦੇ ਹਾਂ। 12 ਦਰਵਾਜ਼ੇ ਨੇ, ਬਾਰਾਂਦਰੀ ਇਸ ਕਰਕੇ ਇਹਨੂੰ ਜਿਹੜਾ ਉਹ ਕਿਹਾ ਜਾਂਦਾ।
ਤੇ ਇਹ ਮਾਨ ਸਿੰਘ ਉਹਨਾਂ ਵੱਲੋਂ ਬਣਵਾਈ ਗਈ ਸੀ। 25 ਸਾਲਾਂ ਦੇ ਵਿੱਚ ਇਹ ਸਾਰਾ ਪੂਰਾ ਹੋਇਆ ਸੀਗਾ। ਤੇ ਦੇਖ ਲਓ ਵੀ ਕਿੰਨਾ ਕਿੰਨਾ ਸਮਾਂ ਲਾ ਕੇ ਇਹ ਜਿਹੜੇ ਉਹ ਤਿਆਰ ਕਰਦੇ ਸੀਗੇ ਹਨਾ, ਜਿਹੜੇ ਰਾਜੇ ਮਹਾਰਾਜੇ ਹੁੰਦੇ ਸੀਗੇ ਆਪਣੇ ਕਿਲ੍ਹਿਆਂ ਨੂੰ। ਹੁਣ ਵੀ ਤਾਂ ਹੀ ਮਜ਼ਬੂਤ ਪਏ ਨੇ ਕਿਲ੍ਹੇ, ਇੰਨੇ ਸਾਲ ਹੋਣ ਦੇ ਬਾਵਜੂਦ ਵੀ ਇਹ ਕਿਲ੍ਹਾ ਜਿਹੜਾ ਬਿਲਕੁਲ ਉਸੇ ਤਰ੍ਹਾਂ ਜਿਹੜਾ ਉਹ ਖੜਾ ਹਨਾ। ਇਹ ਮਾਨ ਸਿੰਘ ਕਿਲ੍ਹਾ ਹੈ, ਇੱਥੋਂ ਦਾ ਇੱਕ ਮੁੱਖ ਭਾਗ ਆਪਾਂ ਕਿਲ੍ਹੇ ਦਾ ਇਹਨੂੰ ਜਿਹੜਾ ਉਹ ਕਹਿ ਸਕਦੇ ਹਾਂ। ਜਿਹੜਾ ਇਹ ਤੁਸੀਂ ਭਾਗ ਹੁਣ ਦੇਖ ਰਹੇ ਹੋ, ਇਹਨੂੰ ਜਨਾਨੀ ਦਰੋਹੀ ਭਾਗ ਕਿਹਾ ਜਾਂਦਾ। ਤੇ ਇਸ ਭਾਗ ਦੇ ਵਿੱਚ ਉਸ ਸਮੇਂ ਜਿਹੜੀਆਂ ਮਹਿਲਾਵਾਂ ਰਹਿੰਦੀਆਂ ਹੁੰਦੀਆਂ ਸੀ, ਉਹਨਾਂ ਦਾ ਇਹ ਸਥਾਨ ਤੇ ਜਿਹੜਾ ਉਹ ਨਿਵਾਸ ਹੁੰਦਾ ਹੁੰਦਾ ਸੀ। ਇਹ ਸਾਰੇ ਜਿਹੜੇ ਉਹ ਤੁਸੀਂ ਕਮਰੇ ਦੇਖ ਰਹੇ ਹੋ, ਜਨਾਨੀ ਦਰੋਹੀ ਇਹਨੂੰ ਜਿਹੜਾ ਉਹ ਭਾਗ ਕਿਹਾ ਜਾਂਦਾ। ਬਾਕੀ ਆਪਾਂ ਸਾਰਾ ਤਕਰੀਬਨ ਇਹ ਕਿਲ੍ਹਾ ਤੁਹਾਨੂੰ ਦਿਖਾਤਾ। ਕਾਫੀ ਵੱਡਾ ਇਹ ਕਿਲ੍ਹਾ, ਬਹੁਤ ਖੁੱਲ੍ਹਾ ਸਮਾਂ ਇਸ ਕਿਲ੍ਹੇ ਨੂੰ ਦੇਖਣ ਦੇ ਲਈ ਚਾਹੀਦਾ। ਤੇ ਇਹ ਤਿੰਨੋਂ ਕਿਲ੍ਹਿਆਂ ਨੂੰ ਸਵੇਰ ਤੋਂ ਲੈ ਕੇ ਸ਼ਾਮ ਹੋ ਜਾਂਦੀ ਆ, ਸਮਾਂ ਲੱਗ ਜਾਂਦਾ, ਕਿਉਂਕਿ ਜਦੋਂ ਬੰਦਾ ਆਉਂਦਾ ਦੁਬਾਰਾ ਦੁਬਾਰਾ ਫਿਰ ਇੱਥੇ ਆਉਂਦਾ ਨਹੀਂ, ਫੋਟੋਆਂ ਵਗੈਰਾ ਵੀ ਕਲਿੱਕ ਕਰਦਾ, ਸਮਾਂ ਲੱਗ ਜਾਂਦਾ। ਤੇ ਖੈਰ ਸੋਹਣੇ ਨੇ ਇਹ ਕੁੱਲ ਮਿਲਾ ਕੇ ਕਿਲ੍ਹੇ, ਘੁੰਮਣ ਵਾਲੀ ਥਾਂ ਜੈਪੁਰ ਸੋਹਣੀ ਹੈ। ਆਹ ਬਾਰਾਂਦਰੀ ਆਪਾਂ ਤੁਹਾਨੂੰ ਜਿਹੜੀ ਦਿਖਾਈ ਸੀ, ਤੇ ਇੱਥੋਂ ਹੁਣ ਆਪਾਂ ਐਗਜ਼ਿਟ ਕਰਦੇ ਹਾਂ, ਕਿਲ੍ਹੇ ਦੇ ਬਾਹਰਲੇ ਵਾਲੇ ਪਾਸੇ ਨੂੰ ਚੱਲਦੇ ਹਾਂ। ਜਿਹੜਾ ਜਨਾਨੀ ਦਰੋਹੀ ਆਪਾਂ ਤੁਹਾਨੂੰ ਭਾਗ ਦਿਖਾਇਆ, ਇਹ ਉਹਦੇ ਕਮਰੇ ਨੇ। ਇਹ ਕਮਰਿਆਂ ਦੇ ਵਿੱਚ ਉਸ ਸਮੇਂ ਜਿਹੜੀਆਂ ਮਹਿਲਾਵਾਂ ਸੀਗੀਆਂ, ਉਹਨਾਂ ਦਾ ਨਿਵਾਸ ਹੁੰਦਾ ਸੀਗਾ। ਇਹ ਰੂਮ ਨੇ ਇੱਥੇ ਜਿਹੜੇ ਉਹ ਬਣੇ ਹੋਏ। ਫਿਲਹਾਲ ਇਹਨਾਂ ਕਮਰਿਆਂ ਦੇ ਵਿੱਚ ਕੁਝ ਨਹੀਂ ਹੈਗਾ, ਕਮਰੇ ਇਹ ਜਿਹੜੇ ਉਹ ਖਾਲੀ ਨੇ। ਇਹ ਆਪਾਂ ਤੁਹਾਨੂੰ ਸਾਰਾ ਭਾਗ ਦਿਖਾਇਆ। ਆ ਜਿਹੜਾ ਤੁਸੀਂ ਦਰਵਾਜ਼ਾ ਦੇਖ ਰਹੇ ਹੋ, ਇਹ ਇੱਥੇ ਦੀ ਇੱਕ ਸੁਰੰਗ ਜਾਂਦੀ ਆ ਅੰਬੇਰ ਕਿਲ੍ਹੇ ਤੋਂ ਲੈ ਕੇ ਜੈਗੜ੍ਹ ਕਿਲ੍ਹੇ ਤੱਕ। ਅੱਗੇ ਇਸ ਤਰ੍ਹਾਂ ਹੀ ਹੁੰਦਾ ਸੀ, ਕਿਲ੍ਹੇ ਇੱਕ ਦੂਜੇ ਨਾਲ ਅਟੈਚ ਹੁੰਦੇ ਸੀਗੇ, ਤੇ ਫਿਲਹਾਲ ਇਹ ਬੰਦ ਕੀਤੀ ਹੋਈ ਆ। ਇਹ ਅੰਬੇਰ ਕਿਲ੍ਹੇ ਨੂੰ ਜੈਗੜ੍ਹ ਕਿਲ੍ਹੇ ਦੇ ਨਾਲ ਜੋੜਦੀ ਆ, ਤੇ ਹਲੇ ਵੀ ਰਸਤਾ ਜਿਹੜਾ ਉਹ ਹੈਗਾ। ਇਸ ਬੋਰਡ ਦੇ ਉੱਪਰ ਸਾਰਾ ਇੱਥੇ ਇਤਿਹਾਸ ਵੀ ਇਹਨਾਂ ਨੇ ਲਿਖਿਆ ਹੋਇਆ ਇਹ ਸੁਰੰਗ ਦਾ ਸਾਰਾ।
से ऊपर आ जाती है और इसकी
ਆ ਟਨਲ ਦਾ ਸਾਰਾ ਇਤਿਹਾਸ ਇਹਨਾਂ ਨੇ ਲਿਖਿਆ ਹੋਇਆ। ਬਾਕੀ ਇੱਥੇ ਲਿਖਿਆ ਵੀ ਹੋਇਆ ਵੀ ਵੇ ਟੂ ਟਨਲ, ਸੁਰੰਗ ਦਾ ਰਾਸਤਾ। ਬਾਈ ਆਪਾਂ ਕਿਲ੍ਹਾ ਦੇਖ ਕੇ ਆ ਗਏ Amer fort ਹਨਾ, ਤੇ ਫੋਨ ਆਪਣਾ ਬੰਦ ਹੋਣ ਵਾਲਾ। ਅੱਜ ਨਾ ਅਸੀਂ ਪਾਵਰ ਬੈਂਕ ਰੂਮ 'ਚ ਭੁੱਲ ਆਏ, ਪਾਵਰ ਬੈਂਕ ਲਿਆਉਣੀ ਭੁੱਲ ਗਏ। ਚਾਰਜ ਕੀਤੀਆਂ ਸੀ ਰਾਤ, ਉਹ ਬੈੱਡ ਤੇ ਪਈਆਂ ਰਹਿ ਗਈਆਂ। ਫੋਨ ਮੇਰਾ 1% ਆ। ਤੇ ਇੱਥੋਂ ਚੱਕਦੇ ਆ ਸਾਈਕਲ, ਹੁਣ ਵਾਪਸੀ ਕਰਦੇ ਆ। ਸਮਾਂ 6:15, 6:30 ਵਜੇ ਦਾ ਹੋਇਆ। ਗੁਰਦੁਆਰਾ ਸਾਹਿਬ ਨੂੰ ਚੱਲਦੇ ਆ ਜਿੱਥੇ ਆਪਾਂ ਰੁਕੇ ਹੋਏ ਆ। ਠੀਕ ਆ ਬਾਈ?
ਹਾਂਜੀ ਹਾਂ।
ਸੋਹਣਾ ਲੱਗਿਆ ਘੁੰਮ ਕੇ?
ਐਨ ਪੂਰਾ ਘੈਂਟ। ਅਮੇਰ ਦਾ ਕਿਲ੍ਹਾ ਯਾਰ ਪੂਰਾ ਘੈਂਟ।
ਹਾਂ, ਸਭ ਤੋਂ ਵੱਧ ਟਾਈਮ ਜੇ ਤੁਸੀਂ ਆਉਣਾ ਘੁੰਮਣ ਜੈਪੁਰ, ਅੰਬੇਰ ਫੋਰਟ ਆ ਜਿਹੜਾ, ਇਹਦੇ ਵਾਸਤੇ ਰੱਖਿਓ, ਕਿਉਂਕਿ ਵੱਧ ਘੁੰਮਣ ਨੂੰ ਇਹੀ ਵੱਡਾ ਕਿਲ੍ਹਾ।
ਇਹੀ ਆ ਸਭ ਕੁਝ ਜਿਹੜਾ ਇੱਥੋਂ ਦੇਖਣ ਦੇ ਲਈ ਸਭ ਕੁਝ ਵਧੀਆ ਇੱਥੇ ਹੀ ਆ।
ਹਾਂ।
ਤੇ ਜਿਹੜਾ ਜੈਗੜ੍ਹ ਆ, ਉੱਥੇ ਤਾਂ ਸਿਰਫ ਇੱਕ ਵੱਡੀ ਤੋਪ ਆ ਹਨਾ।
ਹਾਂ, ਆਪਾਂ ਨੂੰ ਮੈਂ ਕਹਿੰਦਾ ਹਨੇਰਾ ਆ ਗਿਆ। ਤੇ ਚਲ ਬਾਕੀ ਗੱਲਬਾਤ ਉੱਥੇ ਪਹੁੰਚ ਕੇ ਕਰਦੇ ਹਾਂ ਆਪਾਂ ਕਮਰੇ 'ਚ। ਆਪਾਂ ਕਿਲ੍ਹੇ ਘੁੰਮ ਕੇ ਦੁਬਾਰਾ ਵਾਪਸ ਆਪਣੇ ਕਮਰੇ ਦੇ ਵਿੱਚ ਆ ਗਏ। ਆਪਾਂ ਟਰਾਂਸਪੋਰਟ ਨਗਰ ਗੁਰਦੁਆਰਾ ਸਾਹਿਬ ਦੇ ਵਿੱਚ ਕਮਰਾ ਲਿਆ ਹੋਇਆ। 2 ਦਿਨਾਂ ਤੋਂ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਆ। ਬਾਕੀ ਇਹ ਜਿਹੜੇ ਕਿਲ੍ਹੇ ਨੇ, ਇਹਨਾਂ ਨੂੰ ਸਾਰਾ ਦਿਨ ਜਿਹੜਾ ਉਹ ਖੁੱਲ੍ਹਾ ਟਾਈਮ ਆਪਾਂ ਨੂੰ ਦੇਖਣ ਨੂੰ ਚਾਹੀਦਾ ਹੁੰਦਾ। ਤੇ ਆਪਾਂ ਤਕਰੀਬਨ 12:30 ਵਜੇ ਗਏ ਸੀਗੇ ਤੇ ਆਪਾਂ ਨੂੰ ਹਨੇਰਾ ਹੋ ਗਿਆ ਵਾਪਸੀ ਕਰਦੇ ਕਰਦੇ। ਤੇ ਸਭ ਤੋਂ ਜ਼ਿਆਦਾ ਟਾਈਮ ਅੰਬੇਰ ਕਿਲ੍ਹੇ ਨੂੰ ਦੇਖਣ ਨੂੰ ਚਾਹੀਦਾ, ਜਿਵੇਂ ਆਪਾਂ ਸਾਰਾ ਵੀਡੀਓ ਦੇ ਵਿੱਚ ਦੱਸਿਆ ਹੀ ਆ। ਤੇ ਜਿਹੜੀਆਂ ਵੀਡੀਓਜ਼ ਨੇ ਆਪਾਂ ਦੋ ਭਾਗਾਂ ਦੇ ਵਿੱਚ ਪਾਈਆਂ ਸੀਗੀਆਂ, ਕਿਉਂਕਿ ਕਿਲ੍ਹੇ ਕਾਫੀ ਵੱਡੇ ਨੇ। ਪਹਿਲੀ ਵੀਡੀਓ ਦੇ ਵਿੱਚ ਜੈਗੜ੍ਹ ਫੋਰਟ ਦਿਖਾਇਆ ਸੀ ਤੇ ਹੁਣ ਦੂਸਰੀ ਵੀਡੀਓ ਜਿਹੜੀ ਤੁਸੀਂ ਦੇਖ ਰਹੇ ਹੋ, ਇਹ 'ਚ ਆਪਾਂ ਅੰਬੇਰ ਕਿਲ੍ਹਾ ਦਿਖਾਇਆ। ਸੋ ਇਸ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।